Sarbjit sangrurvi ਦੀ ਕਵਿਤਾ ਜਾਣਦੇ ਨੇ ਕਈ ਕਿਹੜਾ ਦਾਗੀ। ਜਾਣਦੇ ਨੇ ਕਈ ਕਿਹੜਾ ਦਾਗੀ, ਕਿਹੜਾ ਬੇਦਾਗ ਹੈ, ਕਿਹੜਾ ਬੇਦਾਗ ਹੈ, ਕਿਹੜਾ ਬੇਦਾਗ ਹੈ। ਕਿਸ ਚਮਕਾਈ ਕਿਸਮਤ, ਕਿਸ ਚਮਕਾਈ ਕਿਸਮਤ, ਕਿਸ ਡੋਬਿਆ ਭਾਗ ਹੈ, ਕਿਸ ਡੋਬਿਆ ਭਾਗ ਹੈ। ਕਰਦਾ ਰਿਹਾ ਹੈ ਰਾਖੀ ਕਿਹੜਾ ਹੱਕਾਂ ਦੀ, ਕਰਦਾ ਰਿਹਾ ਹੈ ਕਰਦਾ ਰਿਹਾ ਹੈ ਰਾਖੀ ਕਿਹੜਾ ਹੱਕਾਂ ਦੀ, ਕਿਸ ਉਜਾੜਿਆ ਭਾਗਾਂ ਭਰਿਆ ਬਾਗ ਹੈ, ਕਿਸ ਉਜਾੜਿਆ ਭਾਗਾਂ ਭਰਿਆ ਬਾਗ ਹੈ। ਔਗਣ ਸਾਰੇ ਆਪਣੇ ਛੁਪਾ ਲੈਂਦੇ ਨੇ, ਔਗਣ ਸਾਰੇ ਆਪਣੇ ਛੁਪਾ ਲੈਂਦੇ ਨੇ, ਆਪਣੇ ਗੁਣਾਂ ਦਾ ਗਾਈ ਜਾਂਦਾ ਹਰ ਕੋਈ ਰਾਗ ਹੈ, ਹਰ ਕੋਈ ਰਾਗ ਹੈ। ਔਗਣ ਸਾਰੇ ਆਪਣੇ ਛੁਪਾ ਲੈਂਦੇ ਨੇ, ਆਪਣੇ ਗੁਣਾਂ ਦਾ ਗਾਈ ਜਾਂਦਾ ਹਰ ਕੋਈ ਰਾਗ ਹੈ। ਜਾਣੂ ਹਰ ਕੋਈ ਆਪਣੇ ਹੱਕਾਂ ਤੋਂ, ਜਾਣੂ ਹਰ ਕੋਈ ਆਪਣੇ ਹੱਕਾਂ ਤੋਂ, ਨਾ ਬੋਲੇ ਕੋਈ ਬੇਸ਼ੱਕ ਰਿਹਾ ਜਾਗਦਾ ਹੈ, ਨਾ ਬੋਲੇ ਕੋਈ ਬੇਸ਼ੱਕ ਰਿਹਾ।